ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੰਕਲ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਆਪਣਾ ਨਾਮ ਸ਼ੁਭ ਨਾਮ ਬਿੱਟੂ ਜੀ, ਮਸ਼ਹੂਰੀ ਸਾਡੀ ਨੀਲੂ ਨਾਨ ਵਾਲੇ ਤੋਂ ਹੈ ਜੀ।
ਵਾਹ ਜੀ ਵਾਹ। ਤੇ ਅੰਕਲ ਜੀ, ਕੀ ਇਦਾਂ ਦਾ ਜਾਦੂ ਆ ਜੀ ਤੁਹਾਡੇ ਨਾਨ ਵਿੱਚ? ਜਿੰਨਾ ਗੱਲ ਕਰੀਏ ਨਾਨ ਬਾਰੇ ਤਾਂ ਮੇਨ ਤੁਹਾਡਾ ਹੀ ਦੱਸਦੇ ਆ ਜੀ।
ਮਹਾਰਾਜ ਦੇਖੋ ਜੀ, ਇਹੀ ਕੰਮ ਸਭ ਤੋਂ ਪੁਰਾਣੀ ਦੁਕਾਨ ਆ ਜੀ ਇਹ।
ਅੱਛਾ ਜੀ।
ਇਹ ਦੁਕਾਨ ਬਹੁਤੀ ਨਹੀਂ, 40-42 ਸਾਲ ਪੁਰਾਣੀ ਦੁਕਾਨ ਆ ਜੀ।
ਵਾਹ ਜੀ ਵਾਹ। ਇਹ ਮੇਨ ਤੁਸੀਂ ਸ਼ੁਰੂ ਕੀਤੀ ਕਿ ਜਾਂ?
ਮੇਰੇ ਵੱਡੇ ਭਰਾ ਨੇ ਸ਼ੁਰੂ ਕੀਤੀ ਸੀ ਜੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਆਪਾਂ ਸ਼ੁਰੂ ਕੀਤਾ ਇਹ ਕੰਮ ਜੀ।
ਠੀਕ ਹੈ ਜੀ।
ਇਹ ਮਹਾਰਾਜ ਉਸ ਟਾਈਮ ਅਸੀਂ 2 ਰੁਪਏ ਦਾ ਨਾਨ ਦਿੰਦੇ ਰਹੇ ਹਾਂ ਜੀ।
2 ਰੁਪਏ ਦਾ ਨਾਨ?
ਆਲੂ ਵਾਲਾ।
ਵਾਹ ਜੀ ਵਾਹ। ਅੱਛਾ ਜੀ।
2 ਰੁਪਏ ਦਾ ਨਾਨ ਆਲੂ ਵਾਲਾ ਦਿੰਦੇ ਰਹੇ ਜੀ। ਔਰ ਨਾਲ ਅਸੀਂ ਚਾਵਲ ਵੀ ਬਣਾਉਂਦੇ ਰਹੇ। ਉਸ ਟਾਈਮ ਸਸਤੇ ਜ਼ਮਾਨੇ ਸੀ, ਪੇਟ ਭਰ ਕੇ ਖਾ ਜਾਂਦੇ ਸੀ 2 ਰੁਪਏ ਦੇ ਵਿੱਚ।
ਸਹੀ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਅੰਕਲ ਜੀ, ਆਪਣੇ ਕੋਲ ਕਿਹੜਾ ਕਿਹੜਾ ਨਾਨ ਮਿਲਦਾ ਜੀ?
ਹੁਣ ਆਪਣੇ ਕੋਲ ਆਲੂ ਵਾਲਾ ਜੀ।
ਅੱਛਾ ਜੀ।
ਪਿਆਜ਼ ਵਾਲਾ ਜੀ।
ਵਾਹ ਜੀ।
ਗੋਭੀ ਵਾਲਾ ਜੀ।
ਵਾਹ ਜੀ।
ਮਿਕਸ ਨਾਨ ਜੀ, ਮਟਰ ਮਸ਼ਰੂਮ ਵਾਲਾ ਨਾਨ ਜੀ।
ਠੀਕ ਹੈ ਜੀ।
ਹਾਂਜੀ।
ਟੋਟਲ ਪੰਜ ਛੇ ਤਰ੍ਹਾਂ ਦੇ ਨਾਨ ਮਿਲਦੇ ਆ ਜੀ ਤੁਹਾਡੇ ਕੋਲ?
ਹਾਂਜੀ।
ਠੀਕ ਹੈ ਜੀ। ਤੇ ਅੱਜ ਆਪਾਂ ਨੂੰ ਕਿਹੜਾ ਖਵਾਓਗੇ ਅੰਕਲ ਜੀ ਤੁਸੀਂ?
ਜਿਹੜਾ ਤੁਸੀਂ ਕਹੋਗੇ ਤਾਂ ਖਵਾਵਾਂਗੇ ਮਹਾਰਾਜ, ਜਿਹੜਾ ਕਹੋਗੇ, ਆਲੂ ਵਾਲਾ ਖਵਾ, ਗੋਭੀ ਵਾਲਾ, ਪਨੀਰ ਵਾਲਾ, ਪਿਆਜ਼ ਨਾਲ, ਜਿਹੜਾ ਕੋਈ।
ਮੇਨ ਜ਼ਿਆਦਾ ਕਿਹੜਾ ਲੱਗਦਾ ਜੀ ਨਾਨ ਤੁਹਾਡਾ ਇੱਥੇ?
ਜ਼ਿਆਦਾ ਸਾਡਾ ਆਲੂ ਵਾਲਾ ਬਹੁਤਾ ਚੱਲਦਾ ਜੀ।
ਵਾਹ ਜੀ। ਤੇ ਉਹੀ ਕਰੀਏ ਤਿਆਰ ਅੰਕਲ ਜੀ?
ਹਾਂਜੀ ਹਾਂਜੀ ਹਾਂਜੀ, ਉਹੀ ਕਰਨੇ ਤਿਆਰ ਮਹਾਰਾਜ।
ਠੀਕ ਹੈ ਜੀ।
ਇਹ ਦੇਸੀ ਘਿਓ ਜੀ ਆਪਣਾ ਜੀ।
ਵਾਹ ਜੀ, ਸਹੀ ਹੈ ਜੀ।
ਇਹਨੂੰ ਗੁੰਨ ਕੇ ਚੰਗੀ ਤਰ੍ਹਾਂ।
ਇਹ ਪੇੜਾ ਤਿਆਰ ਹੋਣ ਡਿਆ ਪਿਆ ਜੀ।
ਹਾਂਜੀ, ਪੇੜਾ ਤਿਆਰ ਆ ਜੀ।
ਵਾਹ ਅੰਕਲ ਜੀ। ਤੇ ਸਟਫਿੰਗ ਅੰਕਲ ਜੀ ਚੈੱਕ ਕਰੀਏ ਆਲੂ ਵਾਲੀ ਕਿਹੜੀ ਕਰਦੇ ਇਹਦੇ ਵਿੱਚ? ਇਹ ਕੀ ਕੀ ਪਾਇਆ ਜੀ ਇਹਦੇ 'ਚ?
ਇਹਦੇ ਵਿੱਚ ਸਾਰੇ ਖੜੇ ਮਸਾਲੇ ਆ ਜੀ, ਨਾਰਦਾਨਾ, ਜੀਰਾ, ਕਾਲੀ ਮਿਰਚ, ਧਨੀਆ।
ਠੀਕ ਹੈ ਜੀ। ਅੱਛਾ ਜੀ।
ਮਸਾਲਾ।
ਵਾਹ ਜੀ।
ਗਰਮ ਮਸਾਲਾ।
ਇਹ ਪੀਠੀ ਲੱਗੀ ਤਿਆਰ ਹੋਣ ਜੀ?
ਇਹ ਆਲੂ ਵਾਲੀ ਪਿੱਠੀ ਤਿਆਰ ਹੈ ਜੀ, ਪਹਿਲਾਂ ਹੀ ਪ੍ਰੋਪਰ ਜੀ।
ਵਾਹ ਜੀ। ਤੇ ਸਟਫਿੰਗ ਅੰਕਲ ਜੀ ਚੰਗੀ ਭਰ ਕੇ ਰੱਖੀ ਜੀ ਤੁਸੀਂ, ਹੈਂ?
ਸਟਫਿੰਗ ਚੰਗੀ ਭਰ ਕੇ ਰੱਖਾਂਗੇ ਤੇ ਗਾਹਕ ਖਾਣਗੇ ਜੀ।
ਹਾਂ, ਸਹੀ ਹੈ ਜੀ।
ਗਾਹਕ ਕਈ ਕਹਿੰਦੇ ਅਸੀਂ ਦੋ ਖਾਣੇ ਨੂੰ, ਗਾਹਕ ਨੂੰ ਕੋਈ ਕਹਿੰਦਾ ਇੱਕੋ ਨਾਲ ਖਾ, ਤੇਰੀ ਤਸੱਲੀ ਹੋ ਜਾਏਗੀ।
ਵਾਹ ਜੀ ਵਾਹ।
ਅਸੀਂ ਉਹ ਕੰਮ ਨਹੀਂ ਨਾ ਕਰਦੇ ਜੀ, ਬਸ ਸਟਫਿੰਗ ਚੰਗੀ ਕਰ ਦਈਦੀ ਜੀ।
ਸਹੀ ਹੈ ਜੀ।
ਹਾਂਜੀ।
ਇਹ ਹੱਥ ਨਾਲ ਹੀ ਅੰਕਲ ਜੀ ਕਰਨਾ ਗੋਲ ਇਹਨੂੰ?
ਉਹ ਹੱਥ ਨਾਲ ਮਹਾਰਾਜ, ਹੱਥ ਨਾਲ ਅਸੀਂ ਬੋਰੀ ਬੋਰੀ ਤੈਅ ਕਰ ਦਿੰਦੇ ਆ ਜੀ।
ਵਾਹ ਜੀ ਵਾਹ।
ਇਹ ਆ ਗਈ ਉੱਪਰ ਮੇਥੀ ਜੀ।
ਠੀਕ ਹੈ ਜੀ।
ਇਹ ਆ ਗਿਆ ਧਨੀਆ ਪੁਦੀਨਾ ਜੀ।
ਵਾਹ ਜੀ ਵਾਹ। ਇਹ ਪਿਆਰ ਪਾਤਾ ਜੀ ਤੁਸੀਂ ਆਪਣਾ, ਹੈਂ?
ਹਾਂਜੀ ਹਾਂਜੀ, ਪਿਆਰ ਪਾਤਾ ਜੀ ਮਹਾਰਾਜ, ਪੂਰਾ ਪੂਰਾ ਜੀ।
ਵਾਹ, ਸਹੀ ਹੈ ਜੀ।
ਲਓ ਜੀ।
ਵਾਹ ਜੀ ਵਾਹ। ਇਹ ਕਿੰਨੇ ਟਾਈਮ ਲਈ ਅੰਕਲ ਰੱਖਣਾ ਤੰਦੂਰ 'ਚ ਜੀ ਇਹਨੂੰ?
ਇਹਨੂੰ ਵੱਧ ਤੋਂ ਵੱਧ 10 ਮਿੰਟ ਰੱਖਣਾ ਮੱਠੇ ਮੱਠੇ ਸੇਕ ਦਿੱਤੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਚਣੇ ਅੰਕਲ ਜੀ ਕਿਹੜੇ ਹੁੰਦੇ ਆ ਜੀ ਆਪਣੇ ਕੋਲ?
ਚਣੇ ਆਪਣੇ ਮਹਾਰਾਜ ਬੱਲੇ ਬੱਲੇ ਚਣੇ ਮਹਾਰਾਜ।
ਵਾਹ ਜੀ ਵਾਹ।
ਲਓ ਜੀ ਚਣੇ ਲਓ ਜੀ।
ਥਿਕਨੈਸ ਪੂਰੀ ਹੈ ਜੀ ਚਣਿਆਂ 'ਚ, ਐ ਸੰਘਣੇ ਆ ਜੀ ਪੂਰੇ।
ਹਾਂਜੀ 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 ਮਹਾਰਾਜ, ਚਣੇ ਵੇਖੋ ਤੁਸੀਂ ਮਹਾਰਾਜ।
ਵਾਹ ਜੀ ਵਾਹ।
ਇਹ ਆ ਗਿਆ ਸਾਡਾ ਪਿਆਜ਼ ਜੀ।
ਠੀਕ ਹੈ ਜੀ।
ਇਹ ਸਾਡੀ ਮਿੱਠੀ ਚਟਨੀ ਆ ਗਈ ਹੈ ਜੀ।
ਇਹ ਕਾਹਦੀ ਅੰਕਲ ਤਿਆਰ ਕਰਦੇ ਜੇ?
ਇਹ ਇਮਲੀ ਦੀ ਚਟਨੀ ਹੈ ਜੀ।
ਅੱਛਾ ਜੀ।
ਇਹ ਮਿੱਠੀ ਚਟਨੀ ਗੁੜ ਦੀ ਚਟਨੀ ਜੀ।
ਇਹ ਆਪ ਤਿਆਰ ਕਰਦੇ ਜੇ ਸਾਰੀਆਂ ਚਟਨੀਆਂ?
ਹਾਂਜੀ, ਇਹ ਸਭ ਕੁਝ ਆਪਣਾ ਤਿਆਰ ਆਪਣੀ ਹੱਥੀਂ ਕਰੀਦਾ ਮਸਾਲਾ ਵੀ।
ਤੇ ਇਹ ਕਿਹੜੀ ਚਟਨੀ ਜੇ?
ਇਹ ਨਾਰਦਾਨਾ ਪੁਦੀਨੇ ਦੀ ਚਟਨੀ ਜੀ।
ਵਾਹ ਜੀ ਵਾਹ।
ਇਹ ਹੈਗੀ ਖੱਟੀ ਚਟਨੀ ਬਿਲਕੁਲ ਇਮਲੀ ਦੀ, ਜਿਹਦੇ ਮਾੜੀ ਮਾੜੀ ਚਟਨੀ ਪਾਓ ਤੇ ਪਚ ਜਾਏਗਾ ਸਭ ਕੁਛ ਤੁਹਾਨੂੰ।
ਠੀਕ ਹੈ ਜੀ।
ਹਾਂਜੀ ਸਰ, ਇਹ ਮੱਖਣ ਆ ਗਿਆ ਜੀ ਅਮੂਲ ਦਾ ਜੀ।
ਵਾਹ ਜੀ ਵਾਹ, ਇਹ ਅਮੂਲ ਦਾ ਯੂਜ਼ ਕਰਦੇ ਜੀ ਮੱਖਣ?
ਅਮੂਲ ਦਾ ਜੂਸ ਮਹਾਰਾਜ ਅਸੀਂ ਉਸ ਟਾਈਮ ਤੋਂ ਕਰਿਆ ਕਰਦੇ ਜਦੋਂ 25-30 ਰੁਪਏ ਟਿੱਕੀ ਹੁੰਦੀ ਸੀ ਜੀ।
ਵਾਹ ਜੀ ਵਾਹ।
ਪਹਿਲਾਂ ਨਹੀਂ ਅਸੀਂ ਕਰਦੇ ਕੋਈ ਉਹੋ ਜਿਹਾ, ਨਾ ਦੂਜਾ ਦੇਈਦਾ ਜੀ।
ਠੀਕ ਹੈ ਜੀ।
ਜੇ ਗਾਹਕ ਬਣਾਉਣੇ ਤੇ ਚੱਜ ਦਾ ਸੌਦਾ ਦੇ। ਪਿੱਤਲ ਦੇ ਕੜਾ।
ਇਹ ਅੰਕਲ ਥੱਲੇ ਚੁੱਲ੍ਹਾ ਹੈ ਜੀ?
ਇਹ ਚੁੱਲ੍ਹਾ ਜੀ, ਥੱਲੇ ਕੋਲੇ ਡਾਹ ਛੱਡੀਦੇ ਜੀ, ਕੱਚੇ ਕੋਲੇ ਨੇ।
ਇਹ ਗੈਸ ਤੇ ਨਹੀਂ ਤੁਸੀਂ ਬਣਾਉਂਦੇ?
ਨਾ ਜੀ ਨਾ, ਗੈਸ ਤੇ ਨਹੀਂ, ਗੈਸ ਤੇ ਸਵਾਦ ਨਹੀਂ ਬਣਦਾ ਬਸ।
ਤੇ ਇਹਦੇ ਨਾਲ ਟੇਸਟ ਦਾ ਵੀ ਫਰਕ ਪੈਂਦਾ ਹੋਣਾ ਜੀ ਚੁੱਲ੍ਹੇ ਦੇ ਨਾਲ।
ਬਹੁਤ ਦੂਣਾ ਤੀਨਾ ਟੇਸਟ ਜੀ, ਦੂਣਾ ਤੀਨਾ ਟੇਸਟ ਦਾ ਬਣੇਗਾ ਮਹਾਰਾਜ। ਇਹ ਸਾਰੀ ਦਿਹਾੜੀ
ਇਹ ਸ਼ੁਰੂ ਤੋਂ ਤੁਸੀਂ ਮੇਨ ਚੁੱਲ੍ਹੇ ਤੇ ਤਿਆਰ ਕਰਦੇ ਰਹੇ ਜੀ?
ਚੁੱਲ੍ਹੇ 'ਤੇ ਰੱਖਦੇ ਰਹੇ ਜੀ ਅਸੀਂ।
ਠੀਕ ਹੈ ਜੀ।
ਘਰ ਵੀ ਜਿਹੜਾ ਪਹਿਲਾਂ ਇਹ ਭੱਠੀਆਂ ਲਾਈਦੇ, ਹੁਣ ਤੇ ਗੈਸੀ ਭੱਠੀਆਂ ਤੇ ਮਾੜਾ ਜਿਹਾ ਕਰੀਦਾ ਤੇ ਬਾਲ ਕੇ ਇਹਨਾਂ ਤੇ ਰੱਖ ਛੱਡੀਦਾ ਬਸ।
ਠੀਕ ਹੈ ਜੀ।
ਇਹਨਾਂ ਤੇ ਚੱਲਦਾ ਰਹਿੰਦਾ ਪ੍ਰੋਗਰਾਮ ਸਾਰਾ ਹੀ।
ਹੋ ਗਿਆ ਜੀ ਅੰਕਲ ਜੀ ਤੇ ਰੈਡੀ?
ਹਾਂਜੀ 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 ਮਹਾਰਾਜ, ਰੈਡੀ ਮਹਾਰਾਜ, ਰੈਡੀ ਰੈਡੀ ਜੀ।
ਵਾਹ ਜੀ ਵਾਹ। ਕਲਰ ਅੰਕਲ ਜੀ ਚੇਂਜ ਹੋ ਗਿਆ ਇਹਦਾ ਹੈਂ। ਵਾਹ ਜੀ ਵਾਹ। ਇਹ ਲੱਗਣ ਲੱਗੀ ਆ ਥਾਲੀ ਅੰਕਲ ਜੀ, ਹੋਣ ਲੱਗੀ ਤਿਆਰ?
ਹਾਂਜੀ ਸਰ, ਥਾਲੀ ਲੱਗ ਲੱਗੀ ਤੁਹਾਡੀ ਮਹਾਰਾਜ।
ਵਾਹ ਜੀ ਵਾਹ।
ਇਹ ਆ ਗਏ ਜੀ ਚਣੇ ਜੀ।
ਠੀਕ ਹੈ ਜੀ।
ਇਹ ਆ ਗਏ ਜੀ ਪਿਆਜ਼ ਜੀ। ਇਹ ਆ ਗਈ ਜੀ ਪੁਦੀਨੇ ਵਾਲੀ ਚਟਨੀ ਜੀ।
ਵਾਹ ਜੀ ਵਾਹ।
ਇਹ ਆ ਗਈ ਤੁਹਾਡੀ ਮਿੱਠੀ ਚਟਨੀ ਜੀ।
ਮੈਂ ਕਿਹਾ ਬੱਲੇ ਬੱਲੇ ਕਰਾਤੀ ਅੰਕਲ ਜੀ ਤੁਸੀਂ।
ਇਹ ਆ ਗਈ ਤੁਹਾਡੀ ਖੱਟੀ ਚਟਨੀ ਜੀ।
ਓਹ ਹੋ ਹੋ। ਇਹ ਚਾਟ ਮਸਾਲਾ ਜੀ?
ਹਾਂਜੀ, ਇਹ ਤੁਹਾਡਾ ਆ ਗਿਆ ਮੱਖਣ ਜੀ।
ਵਾਹ ਜੀ ਵਾਹ। ਇਹ ਇੱਥੇ ਰੱਖ। ਕਰੰਚੀਨੈਸ ਅੰਕਲ ਜੀ ਪੂਰੀ ਹੈ ਜੀ। ਪੂਰਾ ਚੂਰ ਚੂਰ ਵਾਲਾ ਨਾਨ ਬਣਿਆ ਜੇ ਹੈ।
ਹਾਂਜੀ ਹਾਂਜੀ। ਲਓ ਜੀ, ਲਓ ਜੀ, ਇਹ ਨਾਨ ਸਾਡਾ ਰੈਡੀ ਹੈ। ਇਹ ਖਾ ਕੇ ਦੱਸੋ, ਟੇਸਟ ਦੱਸੋ ਇਹਦਾ ਮਹਾਰਾਜ।
ਅੰਕਲ ਜੀ, ਲੋਕੇਸ਼ਨ ਆਪਣੀ ਦੱਸੋ ਜੀ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ।
GT road, SBI ਦੇ ਸਾਹਮਣੇ, ਡੋਗਰਾ ਬੇਕਰੀ ਦੇ ਲਾਗੇ।
ਠੀਕ ਹੈ ਜੀ। ਤੇ ਇਹ ਪ੍ਰਾਈਸ ਕੀ ਜੀ ਅੰਕਲ ਜੀ ਇਹਦਾ?
50 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੰਕਲ ਜੀ, ਆਪਣਾ ਕੋਈ ਮੇਨ ਮੋਬਾਈਲ ਨੰਬਰ ਦੱਸ ਦਿਓ ਜੀ, ਕਿਸੇ ਨੂੰ ਲੋਕੇਸ਼ਨ ਲੱਭਣ 'ਚ ਪਰੇਸ਼ਾਨੀ ਹੋਵੇ ਤੇ।
98720 17643।
ਠੀਕ ਹੈ ਅੰਕਲ ਜੀ।
98720 17643।
ਲਓ ਜੀ, ਅੰਕਲ ਹੋਣਾਂ ਨੇ ਨਾਨ ਆਪਣਾ ਤਿਆਰ ਕਰ ਦਿੱਤਾ ਜੀ। ਤੇ ਆਹ ਦੇਖ ਸਕਦੇ ਤੁਸੀਂ, ਮੱਖਣ ਦੇ ਨਾਲ ਪੂਰਾ ਡਿਪ ਹੋਇਆ ਆ। ਤੇ ਫਿਲਿੰਗ ਚੈੱਕ ਕਰੋ ਜੀ, ਪੀਠੀ ਇਹਨਾਂ ਨੇ ਕਾਫੀ ਵਧੀਆ ਭਰ ਕੇ ਪਾਈ ਸੀ ਤੇ ਕਾਫੀ ਵਧੀਆ ਫਿਲਿੰਗ ਹੈ ਜੀ। ਤੇ ਬਾਕੀ ਚਟਨੀਆਂ ਇਹਨਾਂ ਨੇ ਨਾਲ ਦਿੱਤੀਆਂ ਆ। ਤੇ ਆਪਾਂ ਹੁਣ ਟਰਾਈ ਕਰਕੇ ਦੱਸਦੇ ਆ ਜੀ ਕਿਵੇਂ ਦਾ ਟੇਸਟ ਆ। ਤੇ ਨਾਲ ਆਪਾਂ ਲੈ ਲਈਏ ਜੀ ਪਿਆਜ਼। ਤੇ ਲਓ ਜੀ, ਬਾਈਟ ਤਿਆਰ ਆ। ਨਾਨ ਇਹਨਾਂ ਦਾ ਬਹੁਤ ਟੇਸਟੀ ਆ ਯਾਰ, ਸੱਚੀ ਇੱਕ ਬਾਈਟ ਲੈਣੀ ਹੋਰ ਬਣਦੀ ਆ, ਬਹੁਤ ਜ਼ਿਆਦਾ ਹੀ ਟੇਸਟੀ ਹੈ। ਨਾਲ ਆਪਾਂ ਪਾਵਾਂਗੇ ਜੀ ਪਿਆਜ਼ ਤੇ ਨਾਲ ਆਪਾਂ ਲਾਵਾਂਗੇ ਜੀ ਨਾਲ ਚਣੇ ਤੇ ਨਾਲ ਇੱਕ ਮਿੱਠੀ ਸੌਸ। ਤੇ ਲਓ ਜੀ। ਓਏ ਹੋਏ ਹੋਏ, ਬਹੁਤ ਹੀ ਜ਼ਬਰਦਸਤ ਟੇਸਟ ਆ ਜੀ। ਪੂਰਾ ਕਰੰਚੀਨੈਸ ਪੂਰਾ ਤੇ ਕਰਾਰਾ ਨਾਨ ਆ। ਤੇ ਚਣਿਆਂ ਦੀ ਆਖੋ ਚਣੇ ਬਹੁਤ ਵਧੀਆ ਇਹਨਾਂ ਦੇ ਤੇ ਚਟਨੀ ਇਹਨਾਂ ਨੇ ਪੁਦੀਨੇ ਵਾਲੀ ਪਾਈ, ਨਾਲ ਪਿਆਜ਼ ਦਿੱਤਾ ਤੇ ਨਾਲ ਇਹਨਾਂ ਨੇ ਦਿੱਤੀ ਹੈ ਜੀ ਮਿੱਠੀ ਸੌਸ। ਤੇ ਬਾਕੀ ਤੁਸੀਂ ਵੀ ਜ਼ਰੂਰ ਨੀਲੂ ਨਾਨ ਇਹਨਾਂ ਕੋਲ ਜੇ ਤੁਸੀਂ ਆ ਕੇ ਨਾਨ ਖਾਣਾ ਹੈ ਤੇ ਅੰਕਲ ਹੋਣਾਂ ਨੇ ਲੋਕੇਸ਼ਨ ਤੁਹਾਨੂੰ ਦੱਸੀ ਆ, ਤੇ ਜ਼ਰੂਰ ਆ ਕੇ ਇਹਨਾਂ ਕੋਲ ਤੁਸੀਂ ਨਾਨ ਖਾ ਸਕਦੇ ਜੇ। ਤੇ ਬਾਕੀ ਠੀਕ ਆ ਜੀ, ਆਪਾਂ ਹੁਣ ਖਾ ਲਈਏ ਆਪਣਾ ਨਾਨ ਤੇ ਮਿਲਦੇ ਹਾਂ ਜਲਦੀ ਨਵੀਂ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।